Rag Dhanasari ਬਾਣੀ ਸ੍ਰੀ ਭਗਤ ਸ੍ਰੀ ਕਬੀਰ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਸੰਤ ਸੰਗਤ ਰਾਮ ਹਿਰਦੈ ਵਸਾਈ ਰਹਾਉ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਮਲਾ ਨਹੀਂ ਜਾਣਾ। ਕਹੇ ਕਬੀਰ ਸੋ ਭਰਮੈ ਨਾਹੀ, ਜਬ ਲਗ ਰਾਮ ਰਹੇ ਸਰਨਾਈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦਰਜ ਹੈ। ਸੋ ਸਤਿਗੁਰੂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਉਚਾਰਨ ਕਰਦੇ ਸਮੇਂ ਲਿਖਵਾਉਂਦਿਆਂ ਸੋ ਭਗਤ ਵੀ ਦਰਜ ਕੀਤੀ ਹੈ। ਤੇ ਸਤਿਗੁਰੂ ਜੀ ਭਗਤ ਕਬੀਰ ਜੀ ਦੀ ਬਾਣੀ ਜੋ ਭਾਈ ਗੁਰਦਾਸ ਕੋਲੋਂ ਹੋਰ ਬਾਣੀ ਨਾਲ ਲਿਖਵਾਉਂਦਿਆਂ ਏਕ ਓੰਕਾਰ ਸਤਿਗੁਰ ਪ੍ਰਸਾਦ ਤੇ ਭਗਤ ਕਬੀਰ ਜੀ ਦੀ ਗੁਰਬਾਣੀ ਬਚਨ ਉਹਨਾਂ ਦੇ ਉਪਦੇਸ਼ ਤੋਂ ਪਹਿਲਾਂ ਸਤਿਗੁਰੂ ਜੀ ਨੇ ਉਸ ਪਰਮਾਤਮਾ ਦਾ ਮੰਗਲ ਕੀਤਾ ਹੈ। ਪਰ ਮੰਗਲ ਜਿਹੜਾ ਹੈ ਉਹ ਖੁਸ਼ੀ ਦਾ ਹੁੰਦਾ ਹੈ, ਕਿਸੇ ਮਨੋਕਾਮਨਾ ਭਾਵਨਾ ਦਾ ਹੁੰਦਾ ਹੈ, ਤੇ ਉਸ ਪਰਮਾਤਮਾ ਦੇ ਸ਼ੁਕਰਾਨੇ ਵਜੋਂ ਹੁੰਦਾ ਹੈ, ਤੇ ਉਹਦਾ ਗੁਣਗਾਨ ਉਹਦੀ ਮਹਿਮਾ ਜਸ ਕਰਦਿਆਂ ਹੁੰਦਾ ਹੈ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇਹ ਜੋ ਮੰਗਲ ਛੋਟਾ ਕੀਤਾ ਹੈ ਗੁਰੂ ਗ੍ਰੰਥ ਵਿੱਚ ਪਿਆਰਿਓ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮਹਾਮੰਗਲ ਜੋ ਮੂਲ ਮੰਤਰ ਹੈ। ਫਿਰ ਇਸ ਤੋਂ ਸ਼ਾਰਟ ਵਿੱਚ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ, ਇਹ ਵੀ ਮੰਗਲ ਹੈ। ਏਕ ਓੰਕਾਰ ਸਤਿਨਾਮ ਗੁਰ ਪ੍ਰਸਾਦ, ਇਹ ਵੀ ਮੰਗਲ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਪਿਆਰੋ, ਇਹ ਛੋਟੇ ਮੰਗਲ ਦੇ ਨਾਲ ਸਤਿਗੁਰੂ ਜੀ ਮਹਾਰਾਜ ਬਚਨ ਭਗਤ ਕਬੀਰ ਜੀ ਦਾ ਸਾਂਝਾ ਕਰਦੇ ਨੇ ਕਿ ਉਹਨਾਂ ਨੂੰ ਇੱਕ ਪਰਮਾਤਮਾ ਨੇ ਜੋ ਸਭ ਦਾ ਘਾੜਤ ਘੜਨ ਵਾਲਾ ਘੜਤਾ ਹੈ, ਰੱਖਿਆ ਕਰਨ ਵਾਲਾ ਰਕਸ਼ਕ ਹੈ ਤੇ ਪਾਲਣ ਵਾਲਾ ਪਾਲਣਹਾਰ ਹੈ। ਤੇ ਐਸੇ ਸਤਿਗੁਰ ਦੀ ਪ੍ਰਸਾਦ ਕਿਰਪਾ ਮਿਹਰ ਜਦੋਂ ਹੁੰਦੀ ਹੈ, ਉਦੋਂ ਫਿਰ ਉਸ ਨੂੰ ਭਗਤ ਕਬੀਰ ਜੀ ਵਾਂਗ ਸਮਝ ਪੈਂਦੀ ਹੈ, ਜੋ ਭਗਤ ਕਬੀਰ ਜੀ ਕਹਿੰਦੇ ਨੇ, ਸਨਕ ਸਨੰਦ ਮਹੇਸ਼ ਸਮਾਨਾ, ਸ਼ੇਖ ਨਾਗ ਤੇਰੋ ਮਰਮ ਨਾ ਜਾਣਾ। ਹੇ ਪਰਮਾਤਮਾ, ਜੋ ਬ੍ਰਹਮਾ ਜੀ ਦੇ ਚਾਰ ਪੁੱਤਰ ਨੇ, ਉਹਨਾਂ ਵਿੱਚੋਂ ਦੋ ਪੁੱਤਰ ਜਿਹੜੇ ਨੇ ਸਨਕ ਤੇ ਸਨੰਦ, ਇਹ ਸ਼ਿਵ ਜੀ ਦੇ ਬਰਾਬਰ ਉਸ ਦੇ ਵਾਂਗੂ ਸੋ ਬੜਾ ਜਪ ਤਪ ਸਾਧਨਾ ਕਰਨ ਵਾਲੇ ਨੇ, ਸੋ ਬੜੀ ਲੰਮੀ ਸਮਾਧੀ ਲਾਉਣ ਵਾਲੇ ਨੇ ਸ਼ਿਵ ਜੀ ਵਾਂਗ। ਫਿਰ ਜੋ ਸ਼ੇਸ਼ਨਾਗ ਹੈ ਉਹ ਰੋਜ਼ਾਨਾ ਹੀ ਨਵੇਂ ਤੋਂ ਨਵਾਂ ਨਾਮ ਲੈ ਕੇ ਤੈਨੂੰ ਯਾਦ ਕਰਦਾ ਹੈ, ਪਰ ਫਿਰ ਵੀ ਤੇਰੇ ਨਾਮਾਂ ਦਾ ਅੰਤ ਨਹੀਂ ਆਉਂਦਾ, ਬੇਅੰਤ ਨਾਮ ਹਨ ਤੇਰੇ। ਇਸ ਤਰ੍ਹਾਂ ਇਹ ਤੇਰਾ ਮਰਮ ਜਿਹੜਾ ਤੇਰਾ ਅੰਤ ਹੈ ਉਹ ਨਹੀਂ ਪਾ ਸਕੇ, ਨਹੀਂ ਜਾਣ ਸਕੇ, ਕਿਉਂਕਿ ਜਿਸਨੂੰ ਤੂੰ ਜਣਾਹੇ ਸੋਈ ਜਨ ਜਾਣੈ, ਹਰ ਗੁਣ ਸਾਧੀ ਆਖ ਵਖਾਣੇ। ਉਹੀ ਤੇਰੇ ਗੁਣਾਂ ਨੂੰ ਆਖ ਸਕਦਾ ਹੈ, ਵਖਿਆਨ ਕਰ ਸਕਦਾ ਹੈ, ਜਿਹਨੂੰ ਤੂੰ ਆਪ ਕਿਰਪਾ ਕਰਕੇ ਆਪਣੇ ਬਾਰੇ ਕੁਝ ਗਿਆਨ ਧਿਆਨ ਸੋਝੀ ਦੇਵੇਂ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ ਕਿ ਅਸੀਂ ਸੰਤ ਸੰਗਤ ਰਾਮ ਹਿਰਦੇ ਵਸਾਈ ਕੇ ਸੰਗਤ ਕਰਕੇ ਉਸ ਪਰਮਾਤਮਾ ਦੇ ਪਿਆਰਿਆਂ ਦੀ ਤੇ ਰਾਮ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਹੈ, ਤੇ ਉਸ ਪਰਮਾਤਮਾ ਦੇ ਨਾਮ ਨੂੰ ਅਸੀਂ ਰਾਮ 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 ਕਹਿ ਕੇ ਧਿਆ ਲਿਆ ਹੈ, ਤੇ ਸਾਡੇ ਮਨ ਨੂੰ ਰਹਾਓ, ਠਹਿਰਾਓ, ਟਿਕਾਓ, ਸ਼ਾਂਤੀ ਆਨੰਦ ਪ੍ਰਾਪਤ ਹੋ ਗਿਆ ਹੈ। ਤੇ ਇਸ ਕਰਕੇ ਹਨੂਮਾਨ ਸਰ ਗਰੁੜ ਸਮਾਨਾ, ਸੋ ਗਰੁੜ ਦੇ ਵਾਂਗ ਉੱਡਣ ਦੀ ਸਮਰੱਥਾ ਰੱਖਣ ਵਾਲੇ ਜੋ ਹਨੂਮਾਨ ਜੀ ਹਨ, ਉਸ ਦੇ ਵਾਂਗ ਉੱਡਦੇ ਨੇ ਗਰੁੜ ਜੋ ਵਿਸ਼ਨੂੰ ਜੀ ਸਵਾਰੀ ਹੈ। ਸੁਰਪਤ ਨਹੀਂ ਗੁਣ ਜਾਣਾ, ਸੋ ਸੁਰ ਕਹਿੰਦੇ ਨੇ ਦੇਵਤਿਆਂ ਨੂੰ, ਸੋ ਦੇਵਤੇ ਜਿਹੜੇ ਨੇ ਉਹਨਾਂ ਦਾ ਜੋ ਸਵਾਮੀ ਹੈ ਦੇਵਤਿਆਂ ਦਾ, ਫਿਰ ਜੋ ਨਰਪਤ ਮਨੁੱਖ ਨੇ ਉਹਨਾਂ ਦਾ ਜੋ ਸਵਾਮੀ ਹੈ। ਹੇ ਪ੍ਰਮਾਤਮਾ, ਸਾਰੇ ਹੀ ਤੇਰਾ ਅੰਤ ਨਹੀਂ ਪਾ ਸਕੇ, ਤੇਰੇ ਗੁਣਾਂ ਨੂੰ ਨਹੀਂ ਗਾ ਸਕੇ, ਤੇਰੀ ਮਹਿਮਾ ਨੂੰ ਨਹੀਂ ਪਛਾਣ ਸਕੇ। ਭਾਵੇਂ ਉਹ ਦੇਵਤੇ ਕਿੰਨੇ ਵੀ ਕਿਉਂ ਨਾ ਗੁਣਵਾਨ ਹੋਣ।
ਚਾਰ ਵੇਦ ਅਰ ਸਿਮਰਤ ਪੁਰਾਨਾ, ਜੋ ਚਾਰ ਵੇਦ ਨੇ, ਸ਼ਿਆਮ ਵੇਦ, ਰਿਗ ਵੇਦ, ਯਜੁਰਵੇਦ, ਅਥਰਵ ਵੇਦ, ਅਠਾਰਾਂ ਪੁਰਾਣ ਨੇ, ਸ਼ਿਵ ਪੁਰਾਣ, ਬ੍ਰਹਮ ਪੁਰਾਣ, ਵਿਸ਼ਨੂੰ ਪੁਰਾਣ, ਭਵਿੱਖ ਪੁਰਾਣ, ਸ਼ਿਵ ਪੁਰਾਣ, ਇਸ ਤਰ੍ਹਾਂ ਕਈ ਜਿਹੜੇ ਉਹਨਾਂ ਦੇ ਨਾਲ ਸਤਾਈ ਸਿਮਰਤੀਆਂ ਨੇ। ਚਾਰ ਵੇਦ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ। ਸੋ ਇਹ ਵੀ ਤੇਰਾ ਹੇ ਪ੍ਰਮਾਤਮਾ ਜੋ ਜਸ ਵਖਿਆਨ ਮਹਿਮਾ ਨੂੰ ਨਹੀਂ ਆਖ ਸਕੇ, ਬੇਅੰਤ ਹੈ। ਜਿਉਂ ਜਿਉਂ ਕੋਈ ਆਂਦਾ ਤਿਉਂ ਤਿਉਂ ਵੱਧਦੀ ਜਾਂਦੀ ਹੈ। ਕਹੇ ਕਬੀਰ ਸੋ ਭਰਮੇ ਨਾਹੀ, ਪਗ ਲਗ ਰਾਮ ਰਹੇ ਸਰਨਾਹੀ। ਇਸ ਲਈ ਭਗਤ ਕਬੀਰ ਜੀ ਕਹਿੰਦੇ ਨੇ ਕਿ ਜਿਹੜਾ ਭਰਮ 'ਚ ਨਹੀਂ ਪੈਂਦਾ ਕਿਸ ਤਰ੍ਹਾਂ ਦੇ ਵਿੱਚ ਉਸ ਪਰਮਾਤਮਾ ਦੇ ਗੁਣ ਨੂੰ ਗਾਉਣ ਦੇ ਹੋਇਆਂ, ਉਹਨੂੰ ਧਿਆਉਂਦੇ ਹੋਇਆਂ ਤੋ ਸ਼ਰਨ ਲੈਂਦਾ ਏ ਉਸ ਰਾਮ ਦੀ, ਤੇ ਫਿਰ ਉਹ ਗੱਲ ਕਹਿੰਦਾ ਏ ਕਿ ਪਰਮਾਤਮਾ ਬੇਅੰਤ ਹੈ, ਬੇਅੰਤ ਹੈ, ਬੇਅੰਤ ਹੈ। ਸੋ ਗੁਰੂ ਪਿਆਰਿਓ, ਇਹ ਸੀ ਰਾਗ ਧਨਾਸਰੀ ਸੋ ਬਾਣੀ ਭਗਤ ਸ੍ਰੀ ਕਬੀਰ ਜੀ ਕੀ ਦੀ ਵਿਚਾਰ ਕਰਦਿਆਂ ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਗੁਰੂ ਪਾਤਸ਼ਾਹ ਸਾਧ ਸੰਗਤ ਬਖਸ਼ਣ ਯੋਗ ਹੈ ਜੀ। ਹੇ ਅਚਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈਂ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੇ ਸਦਾ ਬਬੇਕ। ਹੇ ਅਪਰੰਪਰ ਹਰ ਹਰੇ ਹੈ ਭੀ ਹੋਵਨ ਹਾਰ, ਹੇ ਸੰਤਾਂ ਕੈ ਸਦਾ ਸੰਗ ਨਿਧਾਰਾਂ ਆਧਾਰ। ਹੇ ਠਾਕੁਰ ਹਉ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਏ, ਨਾਨਕ ਦੀਜੇ ਨਾਮ ਦਾਨ ਰਾਖੋ ਹੀਏ ਪਰੋਏ। ਆਏ ਪ੍ਰਭ ਸਰਨਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।